ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੀ ਕਾਲ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਸਮਾਣਾ ਸਮਾਣਾ ਦੇ ਬਾਜ਼ਾਰ ਬਿਲਕੁਲ ਮੁਕੰਮਲ ਤੌਰ ਦੇ ਉੱਤੇ ਬੰਦ ਰਹੇ। ਜੋ ਉੱਕਾ ਦੁੱਕਾ ਦੁਕਾਨਾਂ ਜਾਂ ਸਰਕਾਰੀ ਅਦਾਰੇ ਜਿਵੇਂ ਕਿ ਬੈਂਕ ਵਗੈਰਾ ਖੁੱਲ੍ਹੇ ਸੀ, ਉਹਨਾਂ ਨੂੰ ਕਿਸਾਨਾਂ ਵੱਲੋਂ ਬੰਦ ਕਰਵਾ ਦਿੱਤਾ ਗਿਆ। ਸਮਾਣਾ ਦਾ ਬੱਸ ਸਟੈਂਡ ਬਿਲਕੁਲ ਬੰਦ ਹੈ, ਤਹਿਸੀਲ ਰੋਡ ਬੰਦ, ਸਾਰਾ ਹੀ ਸਮਾਣਾ ਤਕਰੀਬਨ ਤਕਰੀਬਨ ਮੁਕੰਮਲ ਤੌਰ ਤੇ ਬੰਦ ਹੈ। ਹਾਲਾਂਕਿ ਕੁਛ ਮੈਡੀਸਨ ਦੀਆਂ ਜੋ ਦੁਕਾਨਾਂ ਨੇ ਉਹ ਖੁੱਲ੍ਹੀਆਂ ਨੇ। ਇਸ ਤੋਂ ਇਲਾਵਾ ਕਿਸਾਨਾਂ ਵੱਲੋਂ ਅੱਜ ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਧਰਨਾ ਦੇ ਕੇ ਉੱਥੇ ਆਪਣਾ ਰੋਸ ਮੁਜ਼ਾਹਰਾ ਕੀਤਾ ਅਤੇ ਸੜਕੀ ਆਵਾਜਾਈ ਹੈ ਉਸ ਨੂੰ ਵੀ ਬੰਦ ਕੀਤਾ। ਦੇਖ ਸਕਦੇ ਹੋ ਸਮਾਣਾ ਦਾ ਬੱਸ ਸਟੈਂਡ ਬਿਲਕੁਲ ਸੁੰਨਾ ਪਿਆ, ਜਿੱਥੇ ਹਰ ਟਾਈਮ ਰੌਣਕ ਹੁੰਦੀ ਸੀ। ਤਹਿਸੀਲ ਰੋਡ, ਬੱਸ ਸਟੈਂਡ ਰੋਡ ਮੁਕੰਮਲ ਤੌਰ ਤੇ ਅੱਜ ਲੋਕਾਂ ਵੱਲੋਂ ਕੁਛ ਅੱਜ ਠੰਡ ਵੀ ਬਹੁਤ ਜ਼ਿਆਦਾ ਹੈ, ਇਸ ਕਰਕੇ ਸਾਰੇ ਹੀ ਸਮਾਣਾ ਵਾਸੀ ਤਕਰੀਬਨ ਤਕਰੀਬਨ ਆਪਣੇ ਘਰਾਂ ਦੇ ਵਿੱਚ ਨੇ। ਸੜਕ ਦੇ ਉੱਤੇ ਕੋਈ ਰੌਣਕ ਨਹੀਂ ਹੈ। ਇਹ ਦੇਖ ਸਕਦੇ ਹੋ ਸਮਾਣਾ ਪਾਤੜਾਂ ਪਟਿਆਲਾ ਰੋਡ, ਜਿੱਥੇ ਕਿ ਇੱਥੇ ਵੀ ਸਾਰਾ ਬਾਜ਼ਾਰ ਵਗੈਰਾ ਬੰਦ ਨੇ। ਚੱਕੇ ਜਾਮ ਤੋਂ ਬਾਅਦ ਤਕਰੀਬਨ ਸਾਰੇ ਹੀ ਜਿੰਨੇ ਵਹੀਕਲ ਨੇ ਉਹ ਵੀ ਚੌਂਕਾਂ ਦੇ ਵਿੱਚ ਫਸੇ ਹੋਏ ਨੇ।
ਦਿੱਲੀਏ ਜ਼ੁਲਮ ਤੇਰਾ ਸਹਿ ਲਿਆ, ਜਿਹੜਾ ਕਰਨਾ ਸੀ ਤੂੰ ਕਰ ਬਹਿ ਲਿਆ।
ਇੱਥੇ ਇਸ ਟਾਈਮ ਸਮਾਣੇ ਦੇ ਵਿੱਚ ਧਰਨਾ ਜਿਹੜਾ ਜਾਰੀ ਹੈ ਕਿਸਾਨਾਂ ਦਾ, ਤੇ ਉਹਨਾਂ ਵੱਲੋਂ
ਦਿੱਲੀਏ ਜ਼ੁਲਮ ਤੇਰਾ ਸਹਿ ਲਿਆ, ਜਿਹੜਾ ਕਰਨਾ ਸੀ ਤੂੰ ਕਰ ਬਹਿ ਲਿਆ।
ਇਸ ਨੂੰ ਮੁਕੰਮਲ ਤੌਰ ਤੇ ਬੰਦ ਕਰਵਾਉਣ ਦੇ ਲਈ ਬਾਜ਼ਾਰਾਂ ਦੇ ਵਿੱਚ ਰਾਊਂਡ ਵੀ ਲਗਾਇਆ ਜਾ ਰਿਹਾ।
ਅਸੀਂ ਕਿਰਤੀ ਕਿਸਾਨ ਹਾਂ ਪੰਜਾਬ ਦੇ, ਅਸੀਂ ਕਿਰਤੀ ਅਸੀਂ ਕਿਰਤੀ ਕਿਸਾਨ ਹਾਂ ਪੰਜਾਬ ਦੇ, ਤੇਰੀ ਚੱਲਣ ਨਹੀਂ ਦੇਣੀ ਕੋਈ ਵਾਹ ਬਈ। ਜਿੱਤ ਜਾਂਦੇ ਨੇ ਮੈਦਾਨ ਉਹ ਸੂਰਮੇ, ਜਿਹੜੇ ਪੈਂਦੇ ਨੇ ਸੰਘਰਸ਼ਾਂ ਦੇ ਰਾਹ ਬਈ। ਜਿੱਤ ਜਾਂਦੇ ਨੇ ਮੈਦਾਨ।